ਪਿਆਰੇ ਸਾਥੀਓ, ਗੱਲ ਕਰਾਂਗੇ ਅੱਜ ਜੇ ਜ਼ਿਲ੍ਹੇ ਦੀ ਗੱਲ ਕਰੀਏ, ਜ਼ਿਲ੍ਹਾ ਹੁਸ਼ਿਆਰਪੁਰ, ਹੁਸ਼ਿਆਰਪੁਰ ਜ਼ਿਲ੍ਹੇ ਦਾ ਉਹ ਸ਼ਹਿਰ ਗੜ੍ਹਸ਼ੰਕਰ, ਗੜ੍ਹਸ਼ੰਕਰ ਸ਼ਹਿਰ ਦਾ ਉਹ ਚੌਂਕ ਸ਼੍ਰੀ ਅਨੰਦਪੁਰ ਸਾਹਿਬ, ਚੌਂਕ ਦੇ ਵਿੱਚ ਹੀ H D F C bank, H D F C bank ਦੇ ਬਿਲਕੁਲ ਨਜ਼ਦੀਕ ਡਾਕਟਰ ਰਾਜਨ ਆਈ ਹਸਪੀਟਲ। ਫਗਵਾੜੇ ਦੇ ਵਿੱਚ ਬਹੁਤ ਵੱਡੀਆਂ ਧੂਮਾਂ ਪਾ ਕੇ ਦਿਖਾਈਆਂ, ਜਾਣੇ ਪਹਿਚਾਣਿਆ ਆਈਸ ਹਸਪੀਟਲ। ਆਈ ਹਸਪੀਟਲ ਨੇ ਜਿੱਥੇ ਫਗਵਾੜੇ ਦੇ ਵਿੱਚ ਵੱਡਾ ਨਾਮ ਕਮਾਇਆ, ਉੱਥੇ ਉਹਨਾਂ ਦੀ ਹੀ ਬ੍ਰਾਂਚ ਡਾਕਟਰ ਰਾਜਨ ਜੀ ਦੀ ਰਹਿਨੁਮਾਈ ਦੇ ਥੱਲੇ, ਦੇਖ ਰੇਖ ਦੇ ਥੱਲੇ ਗੜ੍ਹਸ਼ੰਕਰ ਦੇ ਵਿੱਚ ਅੱਜ ਓਪਨਿੰਗ ਹੋ ਗਈ ਹੈ। ਸਿੱਧੀਆਂ ਮੁਲਾਕਾਤਾਂ, ਸਿੱਧੀਆਂ ਤਸਵੀਰਾਂ ਡਾਕਟਰ ਸਾਹਿਬ ਜੀ ਦੇ ਨਾਲ ਕਰਵਾਉਣ ਜਾ ਰਹੇ ਹਾਂ। ਡਾਕਟਰ ਰਾਜਨ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਤੁਸੀਂ ਅੱਜ ਸਾਡੇ ਹਸਪੀਟਲ 'ਚ ਆਏ ਔਰ ਸਾਰਾ ਦੇਖਿਆ ਔਰ ਅਸੀਂ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਅਸੀਂ ਗੜ੍ਹਸ਼ੰਕਰ ਦੇ ਵਿੱਚ ਆਪਣੀ ਬ੍ਰਾਂਚ ਸ਼ੁਰੂ ਕੀਤੀ ਹੈ ਔਰ ਕੋਸ਼ਿਸ਼ ਕਰਾਂਗੇ ਅਸੀਂ ਜੋ ਵੀ ਲੋਕਾਂ ਦੀ ਜੋ ਉਮੀਦਾਂ ਹਨ ਉਹ 'ਤੇ ਖਰੇ ਉਤਰੀਏ।
ਜੀ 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 ਡਾਕਟਰ ਸਾਹਿਬ, ਕਿਉਂਕਿ ਮੇਨ ਜੀਵਨ ਨੂੰ ਚਲਾਉਣ ਦੇ ਲਈ ਅੱਖਾਂ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਇਲਾਕੇ ਨੂੰ ਜੇ ਗੜ੍ਹਸ਼ੰਕਰ ਦੀ ਗੱਲ ਕਰੀਏ, ਇਹਨਾਂ ਬਹੁਤ ਵੱਡਾ ਇਲਾਕਾ ਜੁੜਦਾ।
ਬਿਲਕੁਲ। ਬਿਲਕੁਲ।
ਅਨੰਦਪੁਰ ਸਾਹਿਬ ਤਕਰੀਬਨ ਗੜ੍ਹਸ਼ੰਕਰ ਨਾਲ ਜੁੜ ਜਾਂਦਾ, ਨਵਾਂ ਸ਼ਹਿਰ ਗੜ੍ਹਸ਼ੰਕਰ ਨਾਲ ਜੁੜਦਾ, ਮਾਹਲਪੁਰ ਗੜ੍ਹਸ਼ੰਕਰ ਨਾਲ ਜੁੜਦਾ, ਹੁਸ਼ਿਆਰਪੁਰ ਤਾਂ ਜੁੜਦਾ ਹੀ ਆ। ਇੱਧਰ ਨਵਾਂ ਸ਼ਹਿਰ ਦੀ ਜੇ ਬੈਲਟ ਦੇਖੀਏ, ਬੰਗਿਆਂ ਤੱਕਰ ਵੀ ਗੜ੍ਹਸ਼ੰਕਰ ਦੇ ਨਾਲ ਜੁੜਦਾ ਹੈਗਾ ਆ। ਬਹੁਤ ਵੱਡਾ ਏਰੀਆ ਪੈ ਜਾਂਦਾ। ਇਸ ਏਰੀਏ ਨੂੰ ਸੰਭਾਲਣਾ, ਕਿੰਨਾ ਕੁ ਸਟਾਫ ਜਿਹੜਾ ਹੈਗਾ ਆ ਉਹ ਇਸ ਹਸਪੀਟਲ ਦੀ ਦੇਖ ਰੇਖ 'ਚ ਰਹੇਗਾ ਜੀ?
ਆ ਅਸੀਂ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇੱਥੇ ਸੱਤ ਤੋਂ ਅੱਠ ਸਟਾਫ ਜ਼ਰੂਰ ਹੋਵੇ, ਕਿਉਂਕਿ ਇੱਥੇ ਆਪਟੀਕਲ ਵੀ ਹੈ, ਇੱਥੇ ਪਿਛਲੇ ਪਰਦੇ ਦੀ ਚੈੱਕਅਪ ਵੀ ਹੋਏਗੀ, ਐਨਕਾਂ ਦਾ ਨੰਬਰ ਵੀ ਨਿਕਲੇਗਾ ਔਰ ਜਿਹੜੇ ਮਰੀਜ਼ ਹੋਣਗੇ ਉਹਨਾਂ ਦੇ ਆਪਰੇਸ਼ਨ ਲਈ ਚੁਣਿਆ ਜਾਏਗਾ, ਉਹਨਾਂ ਦੇ ਅੱਖਾਂ ਦੇ ਲੈਂਸ ਦੇ ਨੰਬਰ ਕੱਢਾਂਗੇ ਔਰ ਫਿਰ ਸਰਜਰੀ ਕਰਾਂਗੇ।
ਜੀ ਜੀ ਜੀ
ਫਿਰ ਉਹਦਾ ਆਪਰੇਸ਼ਨ ਤੋਂ ਪਹਿਲਾਂ ਜਿਹੜਾ ਉਹਨਾਂ ਦਾ ਧਿਆਨ ਰੱਖਾਂਗੇ, ਆਪਰੇਸ਼ਨ ਤੋਂ ਬਾਅਦ ਜੋ ਧਿਆਨ ਰੱਖਾਂਗੇ।
ਜੀ
ਸੋ ਸਟਾਫ ਬਿਲਕੁਲ ਬਣੇਗਾ ਔਰ ਸਭ ਤੋਂ ਵੱਡੀ ਗੱਲ ਅਸੀਂ ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ।
ਜੀ।
ਕੋਈ ਵੀ ਆ ਕੇ ਸਾਡਾ ਹਸਪੀਟਲ ਦੇਖੇਗਾ ਤੇ ਸਫਾਈ ਦਾ ਤੁਹਾਨੂੰ ਇੱਕ ਖਾਸ ਮਿਲੇਗੀ ਕਿ ਸਾਡੇ ਜਿਹੜੇ ਵਾਸ਼ਰੂਮਸ ਹਨ, ਕਿਉਂਕਿ ਸਭ ਤੋਂ ਜ਼ਿਆਦਾ ਜੋ ਕੋਈ ਐਨ ਆਰ I ਆਉਂਦੇ ਹਨ, ਉਹ ਦੇਖਦੇ ਹਨ ਕਿ ਯਾਰ ਇੰਡੀਆ ਦੇ ਹਸਪੀਟਲ ਜਾਣ ਦਾ ਕੋਈ ਫਾਇਦਾ ਨਹੀਂ ਹੈ, ਇੱਥੇ ਇਲਾਜ ਕਰਾਉਣ ਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਹਸਪੀਟਲ 'ਚ ਗੰਦ ਬਹੁਤ ਹੁੰਦਾ, ਸਮੈਲ ਆਉਂਦੀ ਹੁੰਦੀ ਹੈ।
ਜੀ।
ਅਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਵਾਸ਼ਰੂਮਸ ਵਗੈਰਾ ਵੀ ਤੁਸੀਂ ਦੇਖਿਓ ਕਿ ਬਹੁਤ ਅੱਛੇ ਅਸੀਂ ਔਰ ਸਾਰੇ ਹਸਪੀਟਲ ਬਹੁਤ ਸਾਫ਼ ਸੁਥਰਾ ਰੱਖਣ ਦੀ ਜੋ ਅਸੀਂ ਕੋਸ਼ਿਸ਼ ਕਰਾਂਗੇ ਤਾਂ ਕਿ ਬਹੁਤ ਹੀ ਅੱਛੀਆਂ ਸਰਵਿਸਿਜ਼, ਕਿਉਂਕਿ ਅੱਖ ਦਾ ਮਾਮਲਾ ਹੈ।
ਜੀ ਜੀ
ਕਹਿੰਦੇ ਨਾ ਵੀ ਦੰਦ ਗਏ ਤੇ ਸਵਾਦ ਗਿਆ, ਅੱਖ ਗਈ ਤੇ ਜਹਾਨ ਗਿਆ।
ਜੀ। ਜੀ ਜੀ।
ਸੋ ਅੱਖਾਂ ਜਿਹੜੀਆਂ ਸਭ ਤੋਂ ਇੰਪੋਰਟੈਂਟ ਹਨ, ਔਰ ਅਸੀਂ ਇਸ ਨੂੰ ਬਹੁਤ ਹੀ ਇੰਪੋਰਟੈਂਟ, ਬਹੁਤ ਹੀ ਬਣਾ ਕੇ ਰੱਖਾਂਗੇ ਔਰ ਇਲਾਕੇ ਵਾਲੇ ਵੀ ਡਿਫਰੈਂਸ ਜ਼ਰੂਰ ਮਹਿਸੂਸ ਕਰਨਗੇ ਕਿ ਅੱਛੀ ਜਗ੍ਹਾ ਤੋਂ ਇਲਾਜ ਕਰਾਇਆ।
ਡਾਕਟਰ ਸਾਹਿਬ, ਜਦੋਂ ਸਾਡੇ ਜਿਹੜੇ ਸੱਜਣ ਹੈ ਉਹ ਆਪਰੇਸ਼ਨ ਕਰਵਾਉਂਦੇ ਆ, ਲੈਂਜ ਪਵਾ ਲੈਂਦੇ ਆ, ਜਦੋਂ ਗੱਡੀ ਨੂੰ ਵੱਡਾ ਡਰਾਈਵਿੰਗ 'ਤੇ ਜਾਂਦੇ ਲੌਂਗ ਰੂਟ 'ਤੇ, ਜਿਨ੍ਹਾਂ ਸੱਜਣਾਂ ਨੇ ਲੈਂਜ ਪਾਈ ਹੋਈ ਉਹਨਾਂ ਨੂੰ ਫੇਰ ਐਨਕ ਲਗਾਉਣੀ ਚਾਹੀਦੀ ਜਾਂ ਨਹੀਂ?
ਹਾਂਜੀ, ਇਹਦੇ ਵਿੱਚ ਬੜਾ ਲੋਕਾਂ ਨੂੰ ਬਹੁਤ ਅਵੇਅਰ ਹੋਣਾ ਚਾਹੀਦਾ, ਕਿਉਂਕਿ ਹੁਣ ਟਾਈਮ ਬਦਲ ਗਿਆ ਹੈ।
ਜੀ। ਜੀ।
ਪਹਿਲਾਂ ਹੁੰਦਾ ਸੀ ਕਿ ਚਲੋ ਜੀ ਇੱਕ ਕੈਜੂਅਲ ਜਿਹਾ ਲੈ ਲਿਆ, ਚਲੋ ਜਾ ਕੇ ਲੈਂਸ ਪਵਾਈਏ, ਚਲੋ ਠੀਕ ਹੈ ਜੀ ਐਨਕ ਲੱਗ ਗਈ। ਪਰ ਅੱਜ ਕੱਲ੍ਹ ਤਾਂ ਜੋ ਇੰਨੀ ਐਕਸਪੈਕਟੇਸ਼ਨਸ ਵੱਧ ਗਈ ਹੈ ਕਿ ਲੈਂਸ ਤੋਂ ਬਾਅਦ ਕੋਈ ਨਹੀਂ ਚਾਹੁੰਦਾ ਕਿ ਮੇਰੀ ਐਨਕ ਲੱਗੇ।
ਜੀ।
ਔਰ ਜਿੱਦਾਂ ਹੁਣ ਲੇਡੀਜ਼ ਹਨ ਘਰ ਦੇ ਵਿੱਚ, ਉਹ ਕਹਿੰਦੀ ਹੈ ਕਿ ਮੇਰੇ 'ਚੋਂ ਸੂਈ 'ਚ ਉਸ ਕਈ ਤਾਂ ਸਾਡੇ ਕੋਲ ਨਾ ਮਰੀਜ਼ ਸੂਈ 'ਚ ਧਾਗਾ ਲੈ ਕੇ ਵੀ ਆਉਂਦੇ ਆ ਕਿ ਆਹ ਦੇਖੋ ਜੀ ਅਸੀਂ ਲੈਂਸ ਪਵਾਇਆ ਸੀ, ਤੁਸੀਂ ਕਿਹਾ ਸੀ ਸੂਈ 'ਚ ਧਾਗਾ ਪਾ ਸਕਦੇ ਹਾਂ, ਦੇਖੋ ਅਸੀਂ ਸੱਚੀ ਪਾ ਲਿਆ ਹੈ।
ਜੀ। ਜੀ।
ਸੋ ਮੀਨਸ ਕਿ ਇੰਨੀਆਂ ਜ਼ਿਆਦਾ ਐਕਸਪੈਕਟੇਸ਼ਨਸ ਵੱਧ ਗਈਆਂ ਹਨ। ਅੱਜ ਕੱਲ੍ਹ ਦੂਰ ਨੇੜੇ ਵਾਲੇ ਲੈਂਸ ਆ ਗਏ ਹਨ, ਅੱਜ ਕੱਲ੍ਹ ਟਰਾਈਫੋਕਲ ਲੈਂਸ ਆ ਗਏ ਹਨ, ਈ ਐਮ ਵੀ ਲੈਂਸਸ ਆ ਗਏ ਹਨ, ਈਡੋਫ ਲੈਂਸਸ ਆ ਗਏ ਹਨ, ਆਈ ਸੀ ਐਲ ਆ ਗਏ ਹਨ, ਤਰ੍ਹਾਂ ਤਰ੍ਹਾਂ ਦੀਆਂ ਲੇਜ਼ਰ ਆ ਗਈਆਂ ਹਨ, ਸਿਲਕ ਸਰਜਰੀ ਆ ਗਈ ਹੈ।
ਜੀ।
ਸੋ ਬਹੁਤ ਜ਼ਿਆਦਾ ਐਡਵਾਂਸਮੈਂਟ ਹੋ ਗਈ ਹੈ।
ਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਇਹ ਸਾਰੀਆਂ ਜੋ ਸਰਵਿਸਿਜ਼ ਹਨ, ਸਾਰੀਆਂ ਟੈਕਨੋਲੋਜੀਜ਼ ਹਨ, ਇਹ ਅਸੀਂ ਆਲਰੇਡੀ ਯੂਜ਼ ਕਰ ਰਹੇ ਹਾਂ।
ਜੀ।
ਔਰ ਕਿਉਂਕਿ ਫਗਵਾੜਾ ਦੇ ਵਿੱਚ ਤਾਂ ਅਸੀਂ ਸਿਲਕ ਸਰਜਰੀ ਜਿਹੜੀ ਇੰਡੀਆ ਦੇ ਵਿੱਚ ਅਸੀਂ ਫਸਟ ਮਸ਼ੀਨ ਲੈ ਕੇ ਆਏ ਹਾਂ। ਹਾਂਜੀ, ਇੰਡੀਆ, ਪੂਰੇ ਇੰਡੀਆ ਦੇ ਵਿੱਚ ਜਿਹੜੀ ਅਸੀਂ ਐਲੀਟਾ E R F I D technology ਹੈ, ਇੰਡੀਆ ਦੇ ਵਿੱਚ ਪਹਿਲੀ ਵਾਰ ਲੈ ਕੇ ਆਏ ਹਾਂ।
ਜੀ, ਇੰਡੀਆ ਦੀ ਜੇ ਗੱਲ ਕੀਤੀ ਜਾਏ ਜੀ। ਜੀ। ਜੀ।
ਔਰ ਦੂਸਰਾ ਇਹ ਹੈ ਕਿ ਜਿਹੜੇ ਜਿਹੜੀ ਅਸੀਂ ਬਲੇਡ ਫਰੀ ਕੈਟਰੈਕਟ ਸਰਜਰੀ, ਚਿੱਟੇ ਮੋਤੀ ਦੀ ਸਰਜਰੀ ਬਿਨਾਂ ਬਲੇਡ ਤੋਂ, ਰੋਬੋਟਿਕ ਕੈਟਰੈਕਟ, ਉਹ ਵੀ ਪਹਿਲੀ ਵਾਰ ਅਸੀਂ ਨਾਰਥ ਇੰਡੀਆ 'ਚ ਲੈ ਕੇ ਆਏ ਹਾਂ।
ਜੀ।
ਸੋ ਮੇਰਾ ਇਹੀ ਸੀਗਾ ਕਿ ਇਸ ਇਲਾਕੇ ਦੇ ਵਿੱਚ ਮੈਂ ਬਹੁਤ ਸੇਵਾ ਕੀਤੀ ਹੈ।
ਜੀ।
ਚੈਰੀਟੇਬਲ ਹਸਪੀਟਲ ਦਦਿਆਲ ਹੈ, ਹਾਂ, ਉੱਥੇ ਮੈਂ ਛੇ ਸੱਤ ਸਾਲ ਆਪਣੀਆਂ ਜੋ ਉੱਥੇ ਸੇਵਾ ਕੀਤੀ ਹੈ।
ਵਾਹ ਜੀ ਵਾਹ ਜੀ। ਸੁਭਾਅ ਜੀ ਜੀ।
ਤੋ ਇਹ ਲੋਕ ਜੇ ਸਾਰੇ ਹਨ ਕਾਫੀ ਕਿਸੇ ਨਾ ਕਿਸੇ ਪਾਸਿਓਂ ਜੁੜੇ ਹੋਏ ਹਨ।
ਜੀ।
ਸੋ ਮੈਨੂੰ ਇਹ ਸੀਗਾ ਕਿ ਇਹ ਏਰੀਆ ਜੋ ਮੇਰਾ ਆਪਣਾ ਹੀ, ਮੈਨੂੰ ਲੱਗਾ ਮੈਂ ਆਪਣੇ ਘਰ 'ਚ ਹੀ ਆਇਆ, ਕਿ ਦੁਬਾਰਾ ਇਹਨਾਂ ਦੀ ਜ਼ਰੂਰ ਇਹਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾਵੇ।
ਵਾਹ ਜੀ ਵਾਹ ਜੀ।
ਬੜੇ ਦੇਰ ਤੋਂ ਮੇਰੀ ਇੱਛਾ ਸੀ ਕਿ ਇੱਥੇ ਵੀ ਆਪਣੀ ਪ੍ਰੈਜ਼ੈਂਸ, ਇੱਥੇ ਵੀ ਜੋ ਲੋਕਾਂ ਨਾਲ ਜੁੜਿਆ ਜਾਵੇ, ਤਾਂ ਕਿ ਉਹਨਾਂ ਨੂੰ ਜੋ ਰੀਸੈਂਟ ਟੈਕਨੋਲੋਜੀ ਹੈ, ਜੋ ਨਵੀਆਂ ਹੋ ਰਿਹਾ ਹੈ ਉਹਦੇ ਬਾਰੇ ਔਰ ਅੱਛੀ ਚੀਜ਼ ਉਹਨਾਂ ਨੂੰ ਮੁਹੱਈਆ ਕਰਵਾਈ ਜਾ ਸਕੇ।
ਜੀ। ਜੀ। ਡਾਕਟਰ ਸਾਹਿਬ, ਦੋ ਹਜ਼ਾਰ ਪੱਚੀ ਦੀ ਜੇ ਗੱਲ ਕੀਤੀ ਜਾਵੇ, ਦੋ ਹਜ਼ਾਰ ਪੱਚੀ ਦੇ ਵਿੱਚ ਗੜ੍ਹਸ਼ੰਕਰ ਵਾਸੀਆਂ ਨੂੰ ਬਹੁਤ ਵੱਡਾ ਤੋਹਫਾ ਦਿੱਤਾ ਜਾ ਰਿਹਾ ਹੈਗਾ ਡਾਕਟਰ ਰਾਜਨ ਹਸਪੀਟਲ ਦੇ ਵੱਲੋਂ। ਡਾਕਟਰ ਸਾਹਿਬ, ਕਈ ਵਾਰੀ ਲੱਗਦਾ ਹਸਪੀਟਲ ਦੇ ਵਿੱਚ ਜਦੋਂ ਪੇਸ਼ੈਂਟ ਆਉਂਦਾ ਕਿ ਬਹੁਤ ਜ਼ਿਆਦਾ ਰੇਟ ਹੋਵੇਗਾ, ਹੈ ਨਾ ਜੀ, ਉਹਦੇ ਬਾਰੇ ਵੀ ਜ਼ਰੂਰ ਜਿਹੜੀਆਂ ਸ਼ੰਕਾਵਾਂ ਹੈਗੀਆਂ ਉਹ ਜ਼ਰੂਰ।
ਉਹਦੇ ਵਿੱਚ ਸ਼ੰਕਾਵਾਂ ਇਸ ਤਰ੍ਹਾਂ ਕਿ ਰੇਟ ਜ਼ਿਆਦਾ ਅਸੀਂ ਕਿਉਂਕਿ ਸਾਡਾ ਸ਼ੁਰੂ 'ਚ ਹੀ ਮੈਂ ਮੇਰੇ ਇਹੀ ਅ, ਜਦੋਂ ਰਿਹਾ ਕਿ ਕੋਈ ਵੀ ਜਿਹੜਾ ਕੋਈ ਗਰੀਬ ਜਾਂ ਕੋਈ ਲੋੜਵੰਦ ਆ ਜਾਵੇ, ਜੇ ਚੱਪਲ ਪਾ ਕੇ ਵੀ ਆ ਜਾਵੇ, ਕੋਈ ਤੋਂ ਪੈਸੇ ਨਹੀਂ ਹੈਗੇ ਤਾਂ ਉਹਨੂੰ ਬਿਨਾਂ ਉਹਨੂੰ ਕਦੀ ਅਸੀਂ ਮੋੜਿਆ ਨਹੀਂ ਆਪਣੇ ਹਸਪੀਟਲ ਤੋਂ।
ਜੀ। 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 ਵਾਹਿਗੁਰੂ।
ਉਹਨੂੰ ਹਮੇਸ਼ਾ ਚੈੱਕ ਕਰਕੇ ਆਪਣੇ ਕੋਲੋਂ ਦਵਾਈ ਵੀ ਦਿੱਤੀ ਹੈ, ਐਨਕ ਵੀ ਦਿੱਤੀ ਹੈ।
ਜੀ।
ਪਰਮਾਤਮਾ ਨੇ ਬਹੁਤ ਦਿੱਤਾ ਹੈ ਔਰ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।
ਜੀ।
ਹਾਂ, ਫਿਰ ਵੀ ਜੇ ਕਿਸੇ ਨੇ ਜੇ ਕੋਈ ਚਾਹੁੰਦਾ ਹੈ ਕਿ ਮੈਂ ਆਪਣਾ ਫ੍ਰੀ ਇਲਾਜ ਕਰਾਉਣਾ ਹੈ, ਮੈਂ ਆਪਣੇ ਜੋ ਲੈਂਸ ਹਨ ਆਪਰੇਸ਼ਨ ਫ੍ਰੀ ਕਰਾਉਣਾ ਹੈ, ਤੇ ਸਾਡੇ ਕਾਊਂਟਰ ਤੇ ਆ ਕੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦਾ ਹੈ।
ਜੀ। ਜੀ।
ਸਾਡੇ ਕੋਲ ਸਾਈਟ ਸੇਵਰ ਚੈਰੀਟੇਬਲ ਸੁਸਾਇਟੀ ਹੈ, ਉਹਦੇ ਥਰੂ ਅਸੀਂ ਉਹਨਾਂ ਦਾ ਜੋ ਇਲਾਜ ਹੈ ਉਹ ਅਸੀਂ ਮੁਫਤ ਵੀ ਕਰਾਂਗੇ, ਕਿਉਂਕਿ ਟੈਕਨੋਲੋਜੀ ਵੱਧ ਹੈ।
ਜੀ। ਜੀ। ਜੀ।
ਮੀਨਸ ਕਿ ਅਸੀਂ ਐਵਰੇਜ ਜੋ ਹੈ ਲੈਂਸ ਜੋ ਅਸੀਂ ਅ, ਉਹ ਵੀ ਅ, ਸਾਡੇ ਇੱਥੇ ਇੰਪਲਾਂਟ ਹੋਣਗੇ ਔਰ ਜੋ ਹਾਈ ਐਂਡ ਸਰਜਰੀ ਹੈ ਉਹ ਵੀ ਇੱਥੇ ਅਸੀਂ ਸ਼ੁਰੂ ਕਰਾਂਗੇ।
ਜੀ। ਪਿਆਰੇ ਸਰੋਤਿਓ, ਇਹ ਸਨ ਸਾਡੇ ਵਿੱਚ ਡਾਕਟਰ ਰਾਜਨ ਜੀ, ਜਿਨ੍ਹਾਂ ਨੇ ਫਗਵਾੜੇ ਦੇ ਅੰਦਰ ਬਹੁਤ ਵੱਡਾ ਨਾਮ ਕਮਾਇਆ ਹੈਗਾ। ਜੇ ਅੱਖਾਂ ਦੀ ਗੱਲ ਕੀਤੀ ਜਾਵੇ, ਅੱਖ ਸਰੀਰ ਦੇ ਬਹੁਤ ਨਜ਼ਦੀਕ ਹੈ। ਸਾਰੇ ਸਰੀਰ ਨੂੰ ਚਲਾਉਣ ਦੇ ਲਈ ਅੱਖ ਮੇਨ ਇੱਕ ਪਾਰਟ ਹੈਗਾ ਸਰੀਰ ਦਾ। ਤੇ ਬੇਝਿਜਕ ਹਸਪੀਟਲ ਦੇ ਵਿੱਚ ਵਿਜ਼ਿਟ ਕਰੋ, ਹਸਪੀਟਲ ਦੇ ਵਿੱਚ ਜ਼ਰੂਰ।